ਹੁਣ ਤਾਂ ਹਾਲਤ ਹੋਰ ਨੇ। ਚੁਰਾਸੀ ਦੇ ਵਿੱਚ ਜਿੱਡਾ ਵੱਡਾ ਹਮਲਾ ਹੋਇਆ ਸੀ ਦਰਬਾਰ ਸਾਹਿਬ ਦੇ ਉੱਤੇ, ਜੋ ਕੁਝ ਹੋਇਆ ਸੀ, ਉਦੋਂ ਸਿੱਖਾਂ ਨੇ ਇੱਥੇ ਹਿੰਦੂਆਂ ਦਾ ਕਤਲੇਆਮ ਕਰ ਦੇਣਾ ਸੀ। ਦਿੱਲੀ 'ਚ ਸਿੱਖਾਂ ਦਾ ਤਾਂ ਕਤਲੇਆਮ ਹੋ ਗਿਆ, ਉੱਥੇ ਸਟੇਟ ਨੇ ਨਹੀਂ ਬਚਾਏ, ਉਰੇ ਸਿੱਖਾਂ ਸਿੱਖ ਨਹੀਂ ਬਾਹਰ ਨਿਕਲ ਗਏ, ਪਰ ਸਿੱਖਾਂ ਨੇ ਕੋਈ ਕਤਲੇਆਮ ਨਹੀਂ ਕਰਿਆ। ਇਹ ਨਹੀਂ ਆ ਵੀ ਸਿੱਖ ਕਮਜ਼ੋਰ ਸੀਗੇ, ਸਿੱਖ ਇੱਕ ਇੱਕ ਦਸ ਦਸ ਨੂੰ ਟੱਕਰਦਾ। ਇੱਥੇ ਵੀ ਇੱਕ ਨਿਹੰਗ ਸਿੰਘ ਨੇ ਕਹਿਤਾ ਵੀ ਇਹ ਤਾਂ ਜੀ ਅਸੀਂ ਹਵਨ ਕਰਾਂਗੇ ਉੱਥੇ ਰਾਮ ਮੰਦਰ ਦਾ ਜਾ ਕੇ। ਹੁਣ ਸਿੱਖੀ ਤਾਂ ਕਿਤੇ ਹਵਨ ਹੈ ਨਹੀਂ, ਫਿਰ ਉਹ ਸਿੱਖ ਕਿੱਥੋਂ ਆਉਂਦੇ ਹੋਗੇ?
ਕੈਨੇਡਾ 'ਚ ਖਾਲਿਸਤਾਨ ਦੇ ਝੰਡੇ ਲਹਿਰਾਏ ਜਾਂਦੇ ਨੇ, ਇੱਕ ਪਾਸੇ ਭਾਰਤ ਦੇ ਝੰਡੇ। ਗੁਰਪਤਵੰਤ ਪੰਨੂ ਦੀ ਗੱਲ ਲੈ ਲਈਏ ਤੇ ਭਾਰਤੀ ਏਜੰਸੀਆਂ ਵੱਲੋਂ ਕੈਨੇਡਾ ਵਿੱਚ ਖਾਲਿਸਤਾਨ ਦੇ ਜਿਹੜੇ ਕਾਰਕੁਨ ਨੇ ਉਹਨਾਂ ਦੇ ਕਤਲਾਂ ਦੀ ਗੱਲ ਕਰ ਲਈਏ, ਇਹ ਸਾਰਾ ਕੁਝ ਨਿਰੋਲ ਪੋਲੀਟੀਕਲੀ ਮੋਟੀਵੇਟਡ ਹੈ ਜਾਂ ਇਹਦੇ ਵਿੱਚ ਕੋਈ ਧਾਰਮਿਕ ਜਾਂ ਜਜ਼ਬਾਤੀ ਤੱਤ ਵੀ ਹੈਗੇ ਨੇ?
ਇੱਦਾਂ ਦੇ ਕੁਝ ਬੰਦੇ ਲੈ ਲਏ ਨੇ, ਜੋ ਤੁਸੀਂ ਕਿਹਾ ਸੈਂਟੀਮੈਂਟਲ ਬਣਾ ਲਏ ਨੇ, ਧਰਮ ਦੇ ਨਾਂ 'ਤੇ ਗੁੰਮਰਾਹ ਕਰ ਲੈਣਾ ਤੇ ਜਾਂ ਭਾੜੇ ਦੇ ਬਣਾ ਲੈਣਾ, ਇਹ ਕੋਈ ਔਖਾ ਕੰਮ ਨਹੀਂ ਹੁੰਦਾ। ਹੁਣ ਕੁਛ ਤਾਕਤਾਂ ਜਿਹੜੀਆਂ ਨੇ, ਸ਼ਾਤਰ ਤਾਕਤਾਂ, ਉਹ ਕੁਛ ਸਿੱਖੀ ਸਰੂਪ ਵਾਲੇ ਬੰਦਿਆਂ ਨੂੰ ਲੈ ਕੇ ਜਾਂ ਸਿੱਖੀ ਸਰੂਪ ਵਾਲੇ ਬੰਦੇ ਬਣਾ ਕੇ, ਕਿਉਂਕਿ ਉਹ ਸ਼ਹੀਨ ਬਾਗ ਦੇ ਮੋਰਚੇ 'ਚ ਇਹ ਵੀ ਦੇਖਿਆ ਗਿਆ ਸੀ ਵੀ ਹਿੰਦੂ ਜਿਹੜੀਆਂ ਔਰਤਾਂ ਸੀ ਆਰ ਐਸ ਐਸ ਦੀਆਂ, ਉਹੀ ਬੁਰਕੇ ਪਾ ਕੇ ਉੱਥੇ ਪਹੁੰਚੀਆਂ ਸੀ। ਇਹ ਕੋਸ਼ਿਸ਼ਾਂ ਮੱਸਾ ਰੰਗੜ ਵੀ ਸਫਲ ਨਹੀਂ ਹੋਇਆ ਸੀ, ਇਹ ਕੋਸ਼ਿਸ਼ਾਂ 'ਚ ਬੜੇ ਵੱਡੇ ਵੱਡੇ ਜ਼ਾਲਮ ਸਫਲ ਨਹੀਂ ਹੋਏ ਸੀ। ਉਹਨੇ ਉੱਥੇ ਤਾਂ ਜੋ ਮਰਜ਼ੀ ਕਰੀ ਜਾਵੇ ਆਪਦਾ ਵੀ ਅਸੀਂ ਜੀ ਰੈਫਰੈਂਡਮ ਕਰਾ ਲਿਆ, ਫਲਾਣਾ ਕਰਾ ਲਿਆ, ਇੱਥੇ punjab ਤਾਂ ਕੋਈ ਰੈਫਰੈਂਡਮ ਨਹੀਂ ਹੋਇਆ। ਆ ਹੁਣ ਵੀ ਜਿਹੜਾ ਰੌਲਾ ਪੈ ਰਿਹਾ ਵੀ ਨਿੱਜਰ ਦਾ ਕਤਲ ਹੋ ਗਿਆ ਜੀ, ਗੁਰਪਤਵੰਤ ਪੰਨੂ 'ਤੇ ਹਮਲਾ ਕਰਨਾ ਸੀ ਜੀ, ਇਹ ਸਾਰਾ ਕੁਛ ਸਾਡੀ ਸਰਕਾਰ ਤੇ ਉਹਨਾਂ ਨੇ ਰਲ ਕੇ ਕਰ ਰਹੇ ਨੇ, ਕਿਉਂਕਿ ਇੱਥੇ ਦੋ ਹਜ਼ਾਰ ਚੌਵੀ ਚੋਣਾਂ ਆ ਰਹੀਆਂ ਨੇ। ਉਹਨਾਂ ਚੋਣਾਂ 'ਚ ਇਹ ਦੱਸਣਾ ਚਾਹੁੰਦੇ ਨੇ ਵੀ ਅਸੀਂ ਤਾਂ ਬਾਹਰਲਿਆਂ ਨੂੰ ਵੀ ਜਾ ਕੇ ਮਾਰ ਸਕਦੇ ਹਾਂ ਜਿਹੜੇ ਅੱਤਵਾਦੀ ਨੇ, ਸਾਨੂੰ ਉਹ ਖਾਲਿਸਤਾਨੀ ਅੱਤਵਾਦੀ ਪੇਸ਼ ਕਰਨਾ ਚਾਹੁੰਦੇ ਨੇ। ਗੁਰਪਤਵੰਤ ਪੰਨੂ ਹਮੇਸ਼ਾ ਉਹ ਬਿਆਨ ਦਿੰਦਾ ਰਿਹਾ ਜਿਹੜੇ ਭਾਰਤ ਸਰਕਾਰ ਨੂੰ ਸੂਟ ਕਰਦੇ ਸੀ। ਉੱਥੇ bjp ਦੇ ਬੰਦੇ ਆਏ ਹੋਏ ਇਹਨਾਂ ਦੇ, ਉਹਨਾਂ ਨੂੰ ਇਹਨਾਂ ਨੇ ਝੰਡੇ ਫੜੇ, ਉਹਨਾਂ ਨਾਲ ਗੱਲਬਾਤ ਕਰੀ ਤੇ ਮੁੜ ਕੇ ਜਾਂਦੇ ਹੋਏ ਕਹਿ ਗਏ ਵੀ ਆਪਣੇ ਮੁੱਖ ਮੰਤਰੀ ਕੋ ਬੋਲ ਦੇਣਾ ਕਿ ਮੈਂ ਆਪਣੀ ਜਾਨ ਬਚਾ ਕੇ ਜਾ ਰਹਾ ਹੂੰ, ਬਚ ਕੇ ਜਾ ਰਹਾ ਹੂੰ। ਇੱਥੇ ਤਾਂ ਕਿਸੇ ਨੇ ਕੋਈ ਹਮਲਾ ਨਹੀਂ ਕਰਿਆ ਉਹਨਾਂ 'ਤੇ। ਆਹ ਦੋ ਜਵਾਕਾਂ ਨੂੰ ਤੁਸੀਂ ਗੁੰਮਰਾਹ ਕਰਕੇ ਉੱਥੇ ਮੋਗੇ ਝੰਡੇ ਜਿਹੇ ਚੜ੍ਹਾਤੇ, ਮੁੜ ਕੇ ਕੀ ਹੋਇਆ? ਮੁੜ ਕੇ ਤੁਹਾਨੂੰ ਕੀ ਮਿਲਿਆ? ਉਹ ਵਿਚਾਰੇ ਜੇਲ੍ਹਾਂ 'ਚ ਬੈਠੇ ਨੇ। ਗੁਰਪਤਵੰਤ ਪੰਨੂ ਸ਼ਰੇਆਮ ਕਹਿੰਦਾ ਵੀ ਮੈਂ ਤਾਂ ਜਿਵੇਂ ਫੌਜਾਂ ਭਰਤੀ ਕਰਦੇ ਨੇ ਲੋਕ, ਮੈਂ ਤਾਂ ਮੁੱਲ ਦੇ ਬੰਦੇ ਲੈ ਕੇ ਕਰਦਾ। ਮੁੱਲ ਦੇ ਬੰਦਿਆਂ ਦਾ ਤਾਂ ਮਤਲਬ ਉਹਦੇ ਕੋਲ ਕੋਈ ਕੀਮਤ ਨਹੀਂ ਨਾ ਹੁੰਦੀ। ਸਾਡੇ ਉੱਤੇ ਜ਼ਬਰ ਕਰਦੇ ਹੋ ਜਿਹੜਾ, ਉਹਦੇ ਬਾਰੇ ਜੇ ਅਸੀਂ ਬੋਲਦੇ ਹਾਂ, ਸਾਡੇ ਹੱਕ ਨੇ, ਅਸੀਂ ਕੋਈ ਭੀਖ ਮੰਗੇ ਆ। ਪਰ ਹੁਣ ਉਹ ਆਪ ਹੀ ਗਲਤੀ ਕਰ ਬੈਠੀ ਭਾਰਤ ਸਰਕਾਰ ਹੰਕਾਰ 'ਚ, ਇਹ ਵੀਡੀਓ ਪਵਾਉਣੇ ਸ਼ੁਰੂ ਕਰਤੇ ਵੀ ਅਸੀਂ ਤਾਂ ਅੰਦਰ ਘੁਸ ਕੇ ਮਾਰਿਆ। ਹੁਣ ਭਾਰਤ ਨੇ ਪਹਿਲਾਂ ਹੀ ਭਾਜੀ ਪਾਤੀ ਵੀ ਅਸੀਂ ਓਪਨਲੀ ਕਹਿੰਦੇ ਅਸੀਂ ਇਹਨਾਂ ਨੂੰ ਮਾਰਾਂਗੇ। ਹੁਣ ਅਮਰੀਕਾ ਤੇ ਕੈਨੇਡਾ ਵੀ ਭਾਜੀ ਪਾਉਣਗੇ, ਸਿੱਖਾਂ ਨੂੰ ਬਲੀ ਦਾ ਬੱਕਰਾ ਬਣਾਉਣ ਦੀ ਕੋਸ਼ਿਸ਼ ਕਰਨਗੇ, ਹੁਣ ਨਹੀਂ ਬਣਦੇ। ਇਹਨਾਂ ਦੇ ਆਪਦੇ ਬੰਦਿਆਂ ਨੇ ਕਿਹਾ ਵੀ ਹੁਣ ਚੁਰਾਸੀ ਨਾ ਸਮਝਿਓ।
Singh Sabha T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸੰਦੀਪ ਸਿੰਘ। ਇਹ ਗੱਲ ਤਾਂ ਜੱਗ ਜ਼ਾਹਿਰ ਹੈ ਕਿ ਪੰਜਾਬੀ ਜਿੱਥੇ ਵੀ ਜਾਂਦੇ ਨੇ, ਆਪਣੀ ਮਿਹਨਤ ਨਾਲ ਇੱਕ ਨਵਾਂ punjab ਸਿਰਜਦੇ ਨੇ ਤੇ ਇਸ ਦੇ ਨਾਲ ਹੀ ਉਹ ਉੱਥੋਂ ਦੀ ਸਿਆਸਤ ਵਿੱਚ ਵੀ ਅਹਿਮ ਰੁਚੀ ਰੱਖਦੇ ਨੇ। ਜੇ ਗੱਲ ਕਰ ਲਈਏ ਕੈਨੇਡਾ ਦੀ, ਤਾਂ ਕੈਨੇਡਾ ਵਿੱਚ ਬਹੁਤ ਸਾਰੇ ਪੰਜਾਬੀ ਰਹਿੰਦੇ ਨੇ ਤੇ ਜਿਨ੍ਹਾਂ ਵਿੱਚੋਂ ਕਾਫੀ ਸਾਰੇ ਪੰਜਾਬੀ ਉੱਥੋਂ ਦੀ ਸਿਆਸਤ ਵਿੱਚ ਵੀ ਅਹਿਮ ਰੋਲ ਨਿਭਾਉਂਦੇ ਨੇ ਤੇ ਇਹੀ ਸਿਆਸਤ ਸਿੱਧੇ ਜਾਂ ਅਸਿੱਧੇ ਤੌਰ ਤੇ india ਵਿੱਚ, punjab ਵਿੱਚ ਵੀ ਅਸਰ ਦਿਖਾਉਂਦੀ ਹੈ। ਤੇ ਇਸੇ ਬਾਬਤ ਅੱਜ ਗੱਲ ਕਰਾਂਗੇ ਡਾਕਟਰ ਪਿਆਰਾ ਲਾਲ ਗਰਗ ਜੀ ਨਾਲ ਕਿ ਉਹਨਾਂ ਦਾ ਇਸ ਬਾਬਤ ਕੀ ਕਹਿਣਾ। ਪਿਆਰਾ ਲਾਲ ਗਰਗ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ ਬਹੁਤ।
ਪਹਿਲਾ ਸਵਾਲ ਤਾਂ ਇਹ ਹੈ ਕਿ ਸਿੱਧੇ ਜਾਂ ਅਸਿੱਧੇ ਤੌਰ ਤੇ, ਕਿਉਂਕਿ ਹੁਣ ਗਲੋਬਲ ਪਿੰਡ ਬਣ ਚੁੱਕਿਆ, ਸੋਸ਼ਲ media ਨੇ ਬਹੁਤ ਜਾਣਕਾਰੀ ਬਹੁਤ ਤੇਜ਼ ਕਰ ਦਿੱਤੀ ਹੈ, ਸੋ ਜਦੋਂ ਵੀ ਕੋਈ ਕੈਨੇਡਾ ਵਿੱਚ ਪੰਜਾਬੀ ਕੋਈ ਵੀ ਮਤਾ ਪਾਸ ਕਰਦੇ ਨੇ ਜਾਂ ਉੱਥੋਂ ਦੀ ਕੋਈ ਵੀ ਨਵੀਂ ਰਣਨੀਤੀ ਹੁੰਦੀ ਆ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਭਾਰਤ ਵਿੱਚ ਬੈਠੇ ਪੰਜਾਬੀਆਂ ਨੂੰ ਵੀ ਉੱਤੇ ਅਸਰ ਪਾਉਂਦੀ ਹੈ। ਸੋ ਇਸ ਬਾਬਤ ਕੀ ਕਹਿਣਾ ਤੁਹਾਡਾ?
ਦੇਖੋ, ਗੱਲ ਇਹ ਹੈ ਵੀ ਪੰਜਾਬੀ ਜਿੱਥੇ ਮਰਜ਼ੀ ਜਾਵੇ ਜਾਂ ਕੋਈ ਵੀ ਜਾਵੇ ਦੂਜੇ ਦੇਸ਼ਾਂ 'ਚ, ਭਾਵੇਂ ਉੱਥੇ ਨਾਗਰਿਕ ਵੀ ਬਣ ਜੇ, ਉਹਦੀਆਂ ਜੜ੍ਹਾਂ ਆਪਦੇ ਸੂਬੇ 'ਚ ਹੀ ਰਹਿਣਗੀਆਂ। ਔਰ ਪਿਛਲੇ ਸਮਿਆਂ 'ਚ ਵੀ ਅਸੀਂ ਦੇਖਿਆ ਜਦ ਕੋਈ ਭੀੜ ਪਈ ਹੈ ਉੱਥੋਂ, ਚਾਹੇ ਉੱਥੋਂ ਦੇ ਨਾਗਰਿਕ ਵੀ ਬਣ ਗਏ ਸੀ ਉਹ, ਜਦ ਉੱਥੋਂ ਲੋਕਾਂ ਨੂੰ ਬਾਹਰ ਕੱਢਿਆ ਜਾਂਦਾ ਤਾਂ ਉਹਨਾਂ ਦਾ ਆਪਣਾ ਜਿਹੜਾ ਮੂਲ ਦੇਸ਼ ਹੁੰਦਾ ਉਹੀ ਉਹਨਾਂ ਨੂੰ ਸਾਂਭਦਾ। ਅਤੇ ਇਹੀ ਪੰਜਾਬੀਆਂ ਦਾ। ਪਰ ਪੰਜਾਬੀਆਂ ਦਾ ਇੱਕ ਵੱਡਾ ਹੋਰ ਵਿਲੱਖਣ, ਖਾਸ ਕਰਕੇ ਵਿਸ਼ੇਸ਼ ਕਰਕੇ ਸਿੱਖਾਂ ਦੀ ਵਿਲੱਖਣਤਾ ਇਹ ਹੈ, ਜਿਵੇਂ ਤੁਸੀਂ ਕਿਹਾ ਵੀ ਹੈ ਵੀ ਜਿਵੇਂ ਕੈਨੇਡਾ 'ਚ ਗਏ, ਜੇ ਆਪਾਂ ਪਹਿਲਾਂ ਦੇਖੀਏ ਮੋਟੀ ਜਿਹੀ ਗੱਲ, ਉੱਨੀ ਸੌ ਦੋ 'ਚ ਪਹਿਲੇ ਕੇਸਰ ਸਿੰਘ ਉੱਥੇ ਗਏ, ਉੱਨੀ ਸੌ ਅੱਠ 'ਚ ਉੱਥੇ ਪਹਿਲਾ ਗੁਰਦੁਆਰਾ ਬਣਾ ਲਿਆ, ਫਿਰ ਉੱਨੀ ਸੌ ਗਿਆਰਾਂ 'ਚ ਬਣਾ ਲਿਆ। ਅਤੇ ਉਹ ਗੁਰਦੁਆਰੇ ਦੇ ਰਾਹੀਂ ਸਿਆਸਤ ਕਰਦੇ, ਆਪਦਾ ਧਰਮ ਨੂੰ ਮੰਨਦੇ, ਆਪਦਾ ਉੱਥੇ ਹਰ ਜਗ੍ਹਾ 'ਤੇ ਜਾ ਕੇ ਇਕੱਲੀ ਸਿਆਸਤ ਨਹੀਂ ਕਰਦੇ, ਉਹ ਉੱਥੋਂ ਦੇ ਅਰਥਚਾਰੇ 'ਚ ਬੜੀ ਵੱਡੀ ਭੂਮਿਕਾ ਨਿਭਾਉਂਦੇ ਨੇ। ਅਤੇ ਜਿਹੜਾ ਪੰਜਾਬੀ ਬਾਹਰ ਜਾਂਦਾ ਹੈ ਉਹ ਭੁੱਖਾ ਨਹੀਂ ਮਰਦਾ, ਉੱਥੇ ਜਾ ਕੇ ਕੋਈ ਨਾ ਕੋਈ ਕੰਮ ਕਰ ਲੈਂਦਾ, ਥੋੜ੍ਹੀ ਦੇਰ ਔਖਾ ਸੌਖਾ ਹੋ ਕੇ ਚੰਗੇ ਜਗ੍ਹਾ 'ਤੇ ਉੱਥੇ ਉਹ ਸੈੱਟ ਹੋਏ ਹੋਏ ਨੇ ਪੰਜਾਬੀ ਜਿਹੜੇ ਨੇ, ਵੱਡੇ ਵੱਡੇ ਕਾਰੋਬਾਰ ਵੀ ਕਰਦੇ ਨੇ। ਇੱਥੋਂ ਤੱਕ ਕਿ ਜਿਹੜੇ ਗਦਰੀ ਬਾਬੇ ਸੀ, ਜਦ ਉਹ ਜਵਾਲਾ ਸਿੰਘ ਠੱਠੀਆਂ ਗਏ ਸੀਗੇ ਅਤੇ ਉਹ ਗਏ ਤਾਂ ਉੱਥੇ ਵਪਾਰ ਕਰਨ ਸੀਗੇ। ਪਹਿਲਾਂ ਉਹਨਾਂ ਨੇ ਇੱਕ ਫਾਰਮ ਲਿਆ ਉਸ 'ਤੇ ਠੇਕੇ 'ਤੇ, ਫਿਰ ਉਹ ਆਲੂਆਂ ਦਾ ਬਾਦਸ਼ਾਹ ਜਾਣੇ ਜਾਂਦੇ ਸੀਗੇ, ਫਿਰ ਸਾਰਾ ਕੁਝ ਛੱਡ ਕੇ ਵੀ ਆ ਗਏ। ਸੋ ਕੁਰਬਾਨੀ ਵੀ ਬੜੀ ਹੈ। ਇਸ ਕਰਕੇ ਜੋ ਕੁਛ ਬਾਹਰ ਕੈਨੇਡਾ 'ਚ ਕੈਨੇਡਾ 'ਚ ਸਿੱਖਾਂ ਦੀ ਜੇ ਮੈਂ ਗਿਣਤੀ ਦੀ ਗੱਲ ਕਰਾਂ, ਕੈਨੇਡਾ ਦਾ ਜਿਹੜੇ ਹੈਗੇ ਨੇ ਪੰਜ ਕੁ ਸ਼ਹਿਰਾਂ 'ਚ ਜ਼ਿਆਦਾ ਹੈਗੀ ਆ ਆਬਾਦੀ, ਅਤੇ ਉਹਨਾਂ ਦੇ ਵਿੱਚੋਂ ਇੱਕ ਤਾਂ ਸ਼ਹਿਰ ਐਸਾ ਹੈ ਵੀ ਜਿੱਥੇ ਜੇ punjab ਅਤੇ ਚੰਡੀਗੜ੍ਹ 'ਚ ਜੇ ਪਰਸੈਂਟੇਜ ਦੇਖੀਏ, ਉਸ ਤੋਂ ਬਾਅਦ ਦੁਨੀਆ 'ਚ ਸਭ ਤੋਂ ਵੱਧ ਪਾਪੂਲੇਸ਼ਨ ਦੀ ਪਰਸੈਂਟੇਜ ਸਿੱਖਾਂ ਦੀ ਉਹ ਇੱਕ ਸ਼ਹਿਰ 'ਚ ਹੀ ਹੈ, ਕੈਨੇਡਾ ਦੇ 'ਚ। ਇਹ ਤੀਜੇ ਨੰਬਰ 'ਤੇ ਹੈ ਮਤਲਬ ਦੁਨੀਆ 'ਚ। ਸੋ ਸਿੱਖਾਂ ਦੀ ਆਬਾਦੀ ਵੀ ਉੱਥੇ ਤਕਰੀਬਨ ਦੋ ਪਰਸੈਂਟ ਹੈ ਅਤੇ ਅੱਠ ਕੁ ਲੱਖ ਸਿੱਖ ਹੈ।
ਤੇ ਪਰ ਸਿੱਖ ਉੱਥੇ ਜ਼ਿਆਦਾ ਸਾਹਮਣੇ ਦਿਖਦੇ ਨੇ। ਹਿੰਦੂਆਂ ਦੀ ਆਬਾਦੀ ਵੀ ਉੱਥੇ ਹੈ, ਉਹ ਸਿੱਖਾਂ ਨਾਲੋਂ ਜ਼ਿਆਦਾ ਹੈ, ਉਹ ਸਾਢੇ ਕੁ ਅੱਠ ਲੱਖ ਹੈ, ਉਹ ਤਕਰੀਬਨ ਦੋ ਪੁਆਇੰਟ ਇੱਕ ਪਰਸੈਂਟ ਦੋ ਪਰਸੈਂਟ ਨੇ। ਇਹਦੇ ਬਾਵਜੂਦ ਕੋਈ ਬਹੁਤੀ ਨਜ਼ਰ 'ਚ ਨਹੀਂ ਆ ਰਹੇ ਉਹ। ਇਸੇ ਤਰ੍ਹਾਂ ਹੀ ਉੱਥੇ ਚੋਣਾਂ ਹੁੰਦੀਆਂ ਨੇ। ਆਪਾਂ ਨੂੰ ਪਤਾ ਹੈ ਵੀ ਦੋ ਹਜ਼ਾਰ ਜਦ ਇੱਥੇ ਚੋਣਾਂ ਹੋਈਆਂ ਪਿੱਛੇ, ਉਹਨਾਂ ਚੋਣਾਂ 'ਚ ਇੱਥੇ ਤਾਂ ਸਿੱਖਾਂ ਨੂੰ ਉਨੀਆਂ ਮਤਲਬ ਸੀਟਾਂ ਨਹੀਂ ਮਿਲੀਆਂ ਜਿੰਨੀਆਂ ਉਹਨਾਂ ਦੀ ਪਾਰਲੀਮੈਂਟ 'ਚ ਪਰਸੈਂਟੇਜ ਸੀਟਾਂ ਲੈ ਗਏ। ਉੱਥੇ ਹੁਣ ਉਹ ਜਿਹੜਾ ਮੁਤਬਾਦਲ ਪ੍ਰਾਈਮ ਮਿਨਿਸਟਰ ਬਣਨ ਦੀ ਸਕੀਮ 'ਚ ਉਹ ਵੀ ਸਿੱਖ ਹੈ। ਸੋ ਇਸ ਕਰਕੇ ਸਿੱਖਾਂ ਨੇ ਜਿੱਥੇ ਵੀ ਗਏ ਨੇ, ਇਹ ਕੋਈ ਇੱਥੇ ਨਹੀਂ, ਆਸਟ੍ਰੇਲੀਆ 'ਚ ਗਏ ਨੇ, ਅਮਰੀਕਾ 'ਚ ਗਏ ਨੇ, ਥਾਂ ਥਾਂ 'ਤੇ ਗਏ ਨੇ, ਦੋ ਤਿੰਨ ਗੱਲਾਂ ਉਹਨਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਵਿਰਾਸਤ 'ਚੋਂ ਮਿਲੀਆਂ ਨੇ, ਸਿੱਖੀ ਫਲਸਫੇ 'ਚੋਂ ਮਿਲੀਆਂ ਨੇ। ਕਈ ਕਿਤਾਬ ਦਾ ਸਿਰ ਉੱਚਾ ਕਰਕੇ ਜੀਣਾ, ਇੱਕ ਆਪਦੇ ਗੁਰੂ 'ਤੇ ਭਰੋਸਾ ਰੱਖਣਾ, ਇੱਕ ਨੇਕ ਕਮਾਈ ਕਰਕੇ ਖਾਣਾ। ਹਾਲਾਂਕਿ ਇਹ ਨਹੀਂ ਵੀ ਉਹਨਾਂ 'ਚ ਕੋਈ ਮਾੜੇ ਬੰਦੇ ਨਹੀਂ ਹੈਗੇ, ਮੇਰਾ ਮਤਲਬ ਬਹੁਤੀ ਬਹੁਤ ਗਿਣਤੀ ਨੇਕ ਕਮਾਈ ਵਾਲੀ ਹੈ, ਅਤੇ ਉਹਦੇ ਵਿੱਚੋਂ ਕੁਛ ਨਾ ਕੁਛ ਦਾਨ ਕਰਨਾ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਅਤੇ ਕੋਸ਼ਿਸ਼ ਕਰਨੀ ਆ ਵੀ ਉਹਨਾਂ ਦੇ ਕਾਨੂੰਨ ਨੂੰ ਮੰਨਿਆ ਜਾਵੇ, ਪਰ ਸਿਰ ਨੀਵਾਂ ਕਰਕੇ ਨਹੀਂ ਮੰਨਣਾ, ਸਿਰ ਉੱਚਾ ਕਰਕੇ ਰਹਿਣਾ, ਚਾਹੇ ਫਿਰ ਕੁਰਬਾਨੀ ਵੀ ਦੇਣੀ ਪੈ ਜੇ। ਇਹ ਗੱਲਾਂ ਨੇ ਸਿੱਖਾਂ ਨੂੰ ਕਾਫੀ। ਬਾਬਾ ਵਿਸਾਖਾ ਸਿੰਘ ਗੁਰਦੁਆਰੇ ਦੇ ਗ੍ਰੰਥੀ ਸੀਗੇ, ਉਹ ਗਦਰੀ ਬਾਬੇ ਬਣ ਗਏ। ਭਾਈ ਮੇਵਾ ਸਿੰਘ, ਉਹਨਾਂ ਨੇ ਉੱਥੋਂ ਦੇ ਅਧਿਕਾਰੀ ਨੂੰ ਮਾਰਿਆ ਕਿਉਂਕਿ ਉਹ ਜਦ ਅਰਦਾਸ ਕਰ ਰਹੇ ਸੀ ਗੁਰਦੁਆਰੇ 'ਚ, ਅਤੇ ਉੱਥੇ ਉਹਨੇ ਜਾ ਕੇ ਬੰਦੇ ਮਾਰਤੇ, ਅਧਿਕਾਰੀ ਨੇ ਮਰਵਾਤੇ ਆਪਦੇ ਏਜੰਟ ਰਾਹੀਂ, ਅਤੇ ਉਹਨੇ ਫੈਸਲਾ ਕਰ ਲਿਆ ਵੀ ਇਸ ਅਧਿਕਾਰੀ ਨੂੰ ਮੈਂ ਹੁਣ ਛੱਡਣਾ ਨਹੀਂ। ਅਦਾਲਤ 'ਚ ਮਾਰਿਆ ਉਹਨੇ ਜਾ ਕੇ ਭਾਈ ਮੇਵਾ ਸਿੰਘ ਨੇ। ਸੋ ਸਾਡੇ ਇਹ ਕੈਨੇਡਾ 'ਚ ਸਾਡੇ ਗਏ ਕਾਮਾਗਾਟਾ ਮਾਰੂ, ਉਹਨਾਂ ਨੇ ਵਾਪਸ ਕਰਤਾ ਜਹਾਜ਼। ਹੁਣ ਉਹਨਾਂ ਨੇ ਮਾਫੀ ਮੰਗੀ ਹੈ ਟਰੂਡੋ ਨੇ ਕਾਮਾਗਾਟਾ ਮਾਰੂ ਬਾਰੇ, ਪਰ ਭਾਈ ਗੁਰਦਿੱਤ ਸਿੰਘ ਲੈ ਕੇ ਤਾਂ ਗਏ ਨਾ ਜਹਾਜ਼, ਅੰਗਰੇਜ਼ਾਂ ਦੀ ਸ਼ਰਤ ਮੰਨੀ, ਔਰ ਤਿੰਨ ਮਹੀਨੇ ਉੱਥੇ ਖੜ੍ਹੇ ਰਹੇ, ਔਰ ਉੱਥੋਂ ਦੀ ਸੰਗਤ ਸੀ ਜਿਹੜੀ ਉਹਨਾਂ ਨੂੰ ਰੋਟੀ ਪਾਣੀ ਪਹੁੰਚਾਉਂਦੀ ਰਹੀ। ਸੋ ਇਹ ਗੱਲਾਂ 'ਚ ਬੜਾ, ਕੱਲ੍ਹ ਹੀ ਅਸੀਂ ਪਰਸੋਂ ਗਏ ਸੀਗੇ, ਭਾਈ ਤਖਤ ਸਿੰਘ ਸੀਗੇ ਲੁਧਿਆਣੇ 'ਚ ਸਭ ਤੋਂ ਪਹਿਲਾ ਸਕੂਲ, ਸੌਰੀ ਉੱਥੇ ਫਿਰੋਜ਼ਪੁਰ 'ਚ ਸਭ ਤੋਂ ਪਹਿਲਾ ਕੁੜੀਆਂ ਦਾ ਸਕੂਲ punjab ਦੇ ਵਿੱਚ ਅਠਾਰਾਂ ਸੌ ਨੱਬੇ ਸ਼ੁਰੂ ਕਰਿਆ ਉਹਨਾਂ ਨੇ। ਅਤੇ ਉਹ ਪੈਸੇ ਇਕੱਠੇ ਕਰਨ ਚਲੇ ਗਏ ਵੀ ਪੰਜਾਹ ਹਜ਼ਾਰ ਰੁਪਈਆ ਜੇ ਗੁਰੂ ਦੀ ਕਿਰਪਾ ਹੋਈ ਮੈਨੂੰ ਮਿਲ ਜਾਏਗਾ, ਨਹੀਂ ਤਾਂ ਮੈਂ ਵਾਪਸ ਨਹੀਂ ਆਉਣਾ। ਅਤੇ ਉਹ ਇੱਕ ਸਾਲ 'ਚ ਇਕੱਠਾ ਕਰਕੇ ਆ ਗਏ, ਲੋਕਾਂ ਨੇ ਪੈਸੇ ਦਿੱਤੇ। ਸੋ ਸਿੱਖਾਂ 'ਚ ਕੁਰਬਾਨੀਆਂ ਵੀ ਹੈਗੀਆਂ ਨੇ, ਜੋਸ਼ ਵੀ ਹੈਗਾ, ਇਸੇ ਕਰਕੇ ਉਹ ਪ੍ਰਭਾਵ ਵੀ ਪੈਂਦਾ। ਹੁਣ ਜੇ ਪੰਨੂ ਵਾਲਾ ਹੈ, ਉਹਨੇ ਉੱਥੇ ਤਾਂ ਜੋ ਮਰਜ਼ੀ ਕਰੀ ਜਾਵੇ ਆਪਦਾ ਵੀ ਅਸੀਂ ਜੀ ਰੈਫਰੈਂਡਮ ਕਰਾ ਲਿਆ, ਫਲਾਣਾ ਕਰਾ ਲਿਆ। ਇੱਥੇ punjab ਤਾਂ ਕੋਈ ਰੈਫਰੈਂਡਮ ਨਹੀਂ ਹੋਇਆ। ਉੱਥੇ ਜਿਹੜਾ ਮਰਜ਼ੀ ਨਾਅਰਾ ਦੇਈ ਜਾਂਦਾ, ਇੱਥੇ punjab 'ਚ ਕਿੰਨਾ, ਕਿਉਂਕਿ punjab ਨੇ ਆਪਦੇ ਹਿਸਾਬ ਨਾਲ ਰਹਿਣਾ। ਸਿੱਖ ਇੱਕ ਇਹ ਵੀ ਗੱਲ ਜਾਣਦੇ ਨੇ, ਜਿੱਥੇ ਜਿਹੋ ਜਿਹਾ ਹਾਲਤ ਹੋਵੇ ਉਸ ਤਰੀਕੇ ਨਾਲ ਆਪਦੇ ਆਪ ਨੂੰ ਐਡਜਸਟ ਕਰਦੇ ਨੇ, ਪਰ ਆਪਦੀ ਇੱਜ਼ਤ ਮਾਨ ਰੱਖਦੇ ਹੋਏ ਆਪਦੀ ਅਣਖ ਮੇਨ ਰਹੇ। ਔਰ ਉਹ ਅਣਖ ਵਾਸਤੇ ਗੁਰੂ ਸਾਹਿਬ ਨੇ ਕਿਹਾ, ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਸੋ ਮੈਨੂੰ ਇਹ ਲੱਗਦਾ ਹੈ ਵੀ ਸਿੱਖੀ ਦਾ ਇੱਕ ਇਹ ਪ੍ਰਭਾਵ ਆ। ਹੁਣ ਵੀ ਜਿਹੜਾ ਰੌਲਾ ਪੈ ਰਿਹਾ ਵੀ ਨਿੱਜਰ ਦਾ ਕਤਲ ਹੋ ਗਿਆ ਜੀ, ਗੁਰਪਤਵੰਤ ਪੰਨੂ 'ਤੇ ਹਮਲਾ ਕਰਨਾ ਸੀ ਜੀ, ਇਹ ਸਾਰਾ ਕੁਛ ਸਾਡੀ ਸਰਕਾਰ ਤੇ ਉਹਨਾਂ ਨੇ ਰਲ ਕੇ ਕਰ ਰਹੇ ਨੇ, ਕਿਉਂਕਿ ਇੱਥੇ ਦੋ ਹਜ਼ਾਰ ਚੌਵੀ ਚੋਣਾਂ ਆ ਰਹੀਆਂ ਨੇ। ਉਹਨਾਂ ਚੋਣਾਂ 'ਚ ਇਹ ਦੱਸਣਾ ਚਾਹੁੰਦੇ ਨੇ ਵੀ ਅਸੀਂ ਤਾਂ ਬਾਹਰਲਿਆਂ ਨੂੰ ਵੀ ਜਾ ਕੇ ਮਾਰ ਸਕਦੇ ਹਾਂ ਜਿਹੜੇ ਅੱਤਵਾਦੀ ਨੇ, ਸਾਨੂੰ ਉਹ ਖਾਲਿਸਤਾਨੀ ਅੱਤਵਾਦੀ ਪੇਸ਼ ਕਰਨਾ ਚਾਹੁੰਦੇ ਨੇ। ਗੁਰਪਤਵੰਤ ਪੰਨੂ ਹਮੇਸ਼ਾ ਉਹ ਬਿਆਨ ਦਿੰਦਾ ਰਿਹਾ ਜਿਹੜੇ ਭਾਰਤ ਸਰਕਾਰ ਨੂੰ ਸੂਟ ਕਰਦੇ ਸੀ।
ਹੁਣ ਵੀ ਉਹਨੇ ਇਹੀ ਵੀ ਮੈਂ ਤਾਂ ਰੈਫਰੈਂਡਮ ਕਰਾ ਲਿਆ, ਇਹੀ ਉਹ ਦੱਸਣਾ ਚਾਹੁੰਦੇ ਨੇ ਵੀ ਪਹਿਲਾਂ ਉਹ ਤੋਂ ਹੀ ਰੈਫਰੈਂਡਮ, ਫਿਰ ਉਹਨੂੰ ਕਹਿੰਦੇ ਇਹ 'ਤੇ ਅਸੀਂ ਹਮਲਾ ਕਰਾਂਗੇ। ਡਬਲ ਏਜੰਟ ਵੀ ਤਾਂ ਹੁੰਦੇ ਨਾ, ਹੁਣ ਤਾਂ ਕਿਤਾਬਾਂ ਸਾਹਮਣੇ ਆ ਗਈਆਂ। ਸੋ ਇੱਥੇ ਵੀ ਜਦ ਇਹ ਮੈਂ ਕਿਉਂ ਕਹਿਣਾ, ਇਹਦਾ ਆਧਾਰ ਹੈ ਇੱਕ, ਜਦ ਮੋਦੀ ਸਾਹਿਬ punjab 'ਚ ਆਏ ਸੀਗੇ, ਚੰਨੀ ਸਾਹਿਬ ਦੀ ਸਰਕਾਰ ਸੀ, ਤੇ ਉਹ ਆਪਣੀ ਮਰਜ਼ੀ ਨਾਲ ਗਏ ਸੀ ਸੜਕ ਦੇ ਉੱਤੋਂ ਦੀ। ਉੱਥੇ ਅੱਗੇ ਉਹਨਾਂ ਨੇ ਆਖਿਆ ਜੀ ਅੱਗੇ ਤਾਂ ਰਸਤਾ ਕਿਸਾਨਾਂ ਨੇ ਬੰਦ ਕਰਿਆ ਹੋਇਆ, ਦੋ ਤਿੰਨ ਕਿਲੋਮੀਟਰ ਗਾਂਹ ਬੈਠੇ ਸੀ ਕਿਸਾਨ ਤਾਂ। ਉਹਨਾਂ ਆਖਿਆ ਕੋਈ ਨਹੀਂ ਉਡੀਕਦੇ ਆਂਦੇ ਉੱਥੋਂ ਖਾਲੀ ਹੋ ਜਾਏ, ਆਪ ਹੀ ਉੱਥੇ ਰੁਕੇ ਸੀ। ਉੱਥੇ bjp ਦੇ ਬੰਦੇ ਆਏ ਹੋਏ ਇਹਨਾਂ ਦੇ, ਉਹਨਾਂ ਨੂੰ ਇਹਨਾਂ ਨੇ ਝੰਡੇ ਫੜੇ, ਉਹਨਾਂ ਨਾਲ ਗੱਲਬਾਤ ਕਰੀ ਤੇ ਮੁੜ ਕੇ ਜਾਂਦੇ ਹੋਏ ਕਹਿ ਗਏ ਵੀ ਆਪਣੇ ਮੁੱਖ ਮੰਤਰੀ ਕੋ ਬੋਲ ਦੇਣਾ ਕਿ ਮੈਂ ਆਪਣੀ ਜਾਨ ਬਚਾ ਕੇ ਜਾ ਰਹਾ ਹੂੰ, ਬਚ ਕੇ ਜਾ ਰਹਾ ਹੂੰ। ਇੱਥੇ ਤਾਂ ਕਿਸੇ ਨੇ ਕੋਈ ਹਮਲਾ ਨਹੀਂ ਕਰਿਆ ਉਹਨਾਂ 'ਤੇ, ਬਚ ਕੇ ਜਾਣ ਵਾਲੀ ਕੋਈ ਗੱਲ ਹੀ ਨਹੀਂ, ਕਿਸੇ ਦੇ ਮਨ 'ਚ ਉਹਨਾਂ ਪ੍ਰਤੀ ਕੋਈ ਗਿਲਾ ਹੀ ਨਹੀਂ ਸੀ। ਉਹ ਬੋਲਦੇ, ਰੈਲੀ ਕਰਦੇ, ਜੋ ਮਰਜ਼ੀ ਕਰਦੇ। ਤੇ ਜਦ ਉਹ ਇੱਥੇ ਕੁਛ ਹੋਇਆ ਨਾ ਚਾਰ ਪੰਜ ਦਿਨ, ਉਹਨਾਂ ਦੀ ਹੁਣ ਪ੍ਰਧਾਨ ਮੰਤਰੀ ਸਾਹਿਬ ਦੀ ਗੱਲ ਗਲਤ ਨਿਕਲਣ ਲੱਗੀ, ਤਾਂ ਗੁਰਪਤਵੰਤ ਪੰਨੂ ਨੇ ਬਿਆਨ ਦਿੱਤਾ, ਕਿਉਂਕਿ ਉਹ ਤਾਂ ਸੱਚਾ ਕਰਨਾ ਸੀ ਨਾ ਪ੍ਰਧਾਨ ਮੰਤਰੀ ਨੂੰ ਤਾਂ, ਕਿ ਅਸੀਂ ਤਾਂ ਉਹਨਾਂ 'ਤੇ ਹਮਲਾ ਕਰਨਾ ਸੀ। ਗੁਰਪਤਵੰਤ ਪੰਨੂ ਨੂੰ ਪੁੱਛੇ ਵੀ ਦੱਸੋ ਤੁਹਾਡੇ ਇੱਥੇ ਕਿਹੜੇ ਬੰਦੇ ਨੇ, ਆਹ ਦੋ ਜਵਾਕਾਂ ਨੂੰ ਤੁਸੀਂ ਗੁੰਮਰਾਹ ਕਰਕੇ ਉੱਥੇ ਮੋਗੇ ਝੰਡੇ ਜਿਹੇ ਚੜ੍ਹਾਤੇ, ਮੁੜ ਕੇ ਕੀ ਹੋਇਆ, ਮੁੜ ਕੇ ਤੁਹਾਨੂੰ ਕੀ ਮਿਲਿਆ? ਉਹ ਵਿਚਾਰੇ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਦੀ ਜ਼ਮਾਨਤ ਨਹੀਂ ਹੋ ਰਹੀ, ਤੁਸੀਂ ਉਹਨਾਂ ਨੂੰ ਜਿਹੜੇ ਪੈਸੇ ਵਾਅਦਾ ਕਰੇ ਸੀ ਉਹ ਵੀ ਨਹੀਂ ਤੇ। ਗੁਰਪਤਵੰਤ ਪੰਨੂ ਸ਼ਰੇਆਮ ਕਹਿੰਦਾ ਵੀ ਮੈਂ ਤਾਂ ਜਿਵੇਂ ਫੌਜਾਂ ਭਰਤੀ ਕਰਦੇ ਨੇ ਲੋਕ, ਮੈਂ ਤਾਂ ਮੁੱਲ ਦੇ ਬੰਦੇ ਲੈ ਕੇ ਕਰਦਾ। ਮੁੱਲ ਦੇ ਬੰਦਿਆਂ ਦਾ ਤਾਂ ਮਤਲਬ ਉਹਦੇ ਕੋਲ ਕੋਈ ਕੀਮਤ ਨਹੀਂ ਨਾ ਹੁੰਦੀ। ਅੰਗਰੇਜ਼ ਵੀ ਤਾਂ ਹੀ ਕਰਦਾ ਸੀ। ਅੰਗਰੇਜ਼ ਨੇ ਇੱਕ ਲੜਾਈ 'ਚ ਪੁੱਛਿਆ ਆਪਦੇ ਅਹਿਲਕਾਰ ਨੂੰ, ਕਹਿੰਦਾ ਘੋੜਾ ਬਚਿਆ? ਉਹ ਕਹਿੰਦਾ ਜੀ ਤੁਸੀਂ ਘੋੜੇ ਦੀ ਗੱਲ ਕਰਦੇ ਹੋ, ਤੁਸੀਂ ਸਿਪਾਹੀਆਂ ਦੀ ਤਾਂ ਗੱਲ ਕਰ ਲਓ। ਕਹਿੰਦਾ ਸਿਪਾਹੀ ਤੋਂ ਵੀਹ ਰੁਪਏ ਮੈਂ ਮਿਲ ਜਾਤਾ ਹੈ, ਘੋੜਾ ਤੋਂ ਪੰਜ ਸੌ ਰੁਪਏ ਕਾ। ਪਸ਼ੂਆਂ ਦਾ ਮੁੱਲ ਸਾਨੂੰ ਵੱਧ ਹੈ ਦੂਜਿਆਂ ਵਾਸਤੇ। ਇਹੀ ਗੁਰਪਤਵੰਤ ਪੰਨੂ ਕਰਦਾ ਵੀ ਸਾਨੂੰ ਮੁੱਲ ਲੈਂਦਾ। ਫਿਰ ਪੰਜਾਬੀ ਮੁੱਲ ਵਿਕਣ ਵਾਲੇ ਨਹੀਂ। ਇਸੇ ਕਰਕੇ ਗੁਰਪਤਵੰਤ ਪੰਨੂ ਦੇ ਇੱਥੇ ਦੋ ਚਾਰ ਚਮਚੇ ਤਾਂ ਹੋ ਸਕਦੇ ਨੇ, ਇੱਥੇ ਉਹਦਾ ਸਿੱਖਾਂ 'ਚ ਕੋਈ ਆਧਾਰ ਨਹੀਂ ਹੈ ਗੁਰਪਤਵੰਤ ਪੰਨੂ ਦਾ, ਨਾ ਸਿੱਖ ਕੋਈ ਇੱਥੇ ਖਾਲਿਸਤਾਨ ਦੀ ਗੱਲ ਕਰਦੇ ਨੇ। ਪਰ ਜੇ ਅਸੀਂ ਆਪਦੇ ਹੱਕਾਂ ਦੀ ਗੱਲ ਕਰਦੇ ਹਾਂ ਕਿ ਚੰਡੀਗੜ੍ਹ ਸਾਡਾ, ਪੰਜਾਬੀ ਬੋਲਦੇ ਇਲਾਕੇ, ਪਾਣੀਆਂ ਦਾ ਮਾਮਲਾ, ਜਾਂ ਸਾਡਾ ਜਿਹੜਾ ਇੱਥੋਂ ਤੁਸੀਂ ਇੱਥੇ ਬੀ ਐਸ ਐਫ ਲਾਤੀ, ਫਲਾਣਾ ਲਾਤਾ, ਸਾਡੇ ਉੱਤੇ ਜ਼ਬਰ ਕਰਦੇ ਹੋ ਜਿਹੜਾ, ਉਹਦੇ ਬਾਰੇ ਜੇ ਅਸੀਂ ਬੋਲਦੇ ਹਾਂ, ਸਾਡੇ ਹੱਕ ਨੇ, ਅਸੀਂ ਕੋਈ ਭੀਖ ਮੰਗੇ ਹਾਂ। ਸੋ ਜੇ ਅਸੀਂ ਆਪਦੇ ਹੱਕਾਂ ਵਾਸਤੇ ਬੋਲ ਬੋਲਦੇ ਹਾਂ ਤਾਂ ਸਾਨੂੰ ਖਾਲਿਸਤਾਨੀ ਕਿਹਾ ਜਾਂਦਾ। ਇਸ ਕਰਕੇ ਅੱਜ ਜੇ ਕੈਨੇਡਾ ਦੇ ਨਾਲ ਅਸੀਂ ਜੋੜ ਕੇ ਦੇਖਣਾ ਹੋਵੇ, ਜਿਹੜਾ ਅੱਜ ਇੱਥੇ ਸੈਮੀਨਾਰ ਵੀ ਰੱਖਿਆ ਗਿਆ ਸੀ ਉਹ ਨਹੀਂ ਆ ਸਕੇ, ਜਿਹੜੇ ਬੁਲਾਰੇ ਸੀ ਕੈਨੇਡਾ 'ਚ ਹੀ ਰਹਿੰਦੇ ਨੇ, ਉਹ ਮੁੱਖ ਇਹੀ ਹੈ ਵੀ ਕਿਉਂਕਿ ਕੈਨੇਡਾ 'ਚ ਸਿੱਖਾਂ ਦੀ ਕਾਫੀ ਵੱਡੀ ਆਬਾਦੀ ਹੈ, ਸਿਆਸਤ 'ਚੋਂ ਸਾਰੇ ਜ਼ਿਆਦਾ ਵਿਦੇਸ਼ੀ ਮੁਲਕਾਂ ਨਾਲੋਂ ਸਭ ਤੋਂ ਵੱਧ ਜੇ ਸਿੱਖ ਸਰਗਰਮ ਨੇ ਤੇ ਸਿੱਖਾਂ ਨੂੰ ਉੱਥੇ ਰਿਪਰੈਜ਼ੈਂਟੇਸ਼ਨ ਮਿਲੀ ਹੈ, ਉਹ ਸਭ ਤੋਂ ਜ਼ਿਆਦਾ ਸਿੱਖਾਂ ਨੂੰ ਕੈਨੇਡਾ 'ਚ ਮਿਲੀ ਹੋਈ ਹੈ। ਅਤੇ ਕੈਨੇਡਾ ਵਾਲਿਆਂ ਦਾ ਜਿਹੜਾ ਹੈਗਾ ਉੱਥੇ ਵਰਤਾਓ ਵੀ ਥੋੜ੍ਹਾ ਫਰਕ ਹੈ, ਉੱਥੇ ਸਾਡੇ ਵਾਂਗੂ ਇੰਨਾ ਰੇਸ਼ੀਅਲਿਜ਼ਮ ਨਹੀਂ ਹੈ। ਤੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਕੈਨੇਡਾ ਦੇ ਨਾਲ ਜੋ ਕੁਛ ਕੈਨੇਡਾ ਸਿੱਖਾਂ ਨਾਲ ਵਾਪਰੇਗਾ ਉਹ ਵੀ punjab 'ਤੇ ਅਸਰਅੰਦਾਜ਼ ਹੋਏਗਾ, ਜੋ ਕੁਛ punjab 'ਚ ਵਾਪਰੇਗਾ ਉਹ ਵੀ ਕੈਨੇਡਾ ਦੇ ਸਿੱਖਾਂ ਨਾਲ ਹੀ, ਕਿਉਂਕਿ ਜਿਹੜਾ ਉਹ ਜਹਾਜ਼ ਉਡਾਇਆ ਸੀ ਉਹ ਵੀ ਤਾਂ ਕੈਨੇਡਾ ਦੇ ਵਿੱਚੋਂ ਹੀ ਨਿਕਲੇ ਸੀ ਨਾ ਬੰਦੇ। ਸੋ ਇਸ ਕਰਕੇ ਭਾਰਤ ਸਰਕਾਰ ਨੂੰ ਇਹ ਸੌਖਾ ਕਹਿਣਾ ਵੀ ਦੇਖੋ ਜੀ ਤੁਸੀਂ ਪਹਿਲਾਂ ਸਾਡਾ ਜਹਾਜ਼ ਉਡਾਤਾ ਸੀ, ਉਹ ਕੈਨੇਡਾ ਨੂੰ ਹੀ ਦੋਸ਼ ਦਿੰਦੇ ਨੇ, ਪਰ ਹੁਣ ਉਹ ਆਪ ਹੀ ਗਲਤੀ ਕਰ ਬੈਠੀ ਭਾਰਤ ਸਰਕਾਰ ਹੰਕਾਰ 'ਚ। ਇਹ ਵੀਡੀਓ ਪਵਾਉਣੇ ਸ਼ੁਰੂ ਕਰਤੇ ਵੀ ਅਸੀਂ ਤਾਂ ਅੰਦਰ ਘੁਸ ਕੇ ਮਾਰਿਆ, ਘੁਸ ਕੇ ਮਾਰਿਆ ਭਾਸ਼ਾ ਤਾਂ ਮੋਦੀ ਸਾਹਿਬ ਦੀ ਭਾਸ਼ਾ, ਸੋ ਇਸ ਕਰਕੇ ਇਹਨਾਂ ਨੇ ਖੁਦ ਹੀ ਸਭ ਕੁਝ ਕਰ ਰਹੇ ਨੇ। ਫਿਰ ਕਹਿੰਦੇ ਸਾਨੂੰ ਸਬੂਤ ਦਿਓ, ਫਲਾਣਾ ਦਿਓ, ਪਰ ਜਦ ਤੁਸੀਂ ਦੂਜੇ ਦੇ ਮੁਲਕ 'ਚ ਜਾ ਕੇ ਦਖਲਅੰਦਾਜ਼ੀ ਕਰੋਗੇ, ਦੂਜੇ ਦੇ ਮੁਲਕ ਦੇ ਨਾਗਰਿਕ ਨੂੰ ਮਾਰੋਗੇ ਤੇ ਇਹ ਕਹਿ ਕੇ ਕਿ ਸਾਡਾ ਇਹ ਵੈਰੀ ਹੈ, ਸਾਡਾ ਇਹ ਨੁਕਸਾਨ ਕਰਦਾ, ਫਿਰ ਦੂਜਾ ਮੁਲਕ ਵੀ ਤੁਹਾਡੇ ਇਹੀ ਕੁਛ ਕਰੇਗਾ, ਸਿੱਧਾ ਕਰੇਗਾ। ਹੁਣ ਤੱਕ ਇਹ ਕੂਟਨੀਤਿਕ ਚਾਲਾਂ ਸੀ, ਹੁਣ ਭਾਰਤ ਨੇ ਪਹਿਲਾਂ ਹੀ ਭਾਜੀ ਪਾਤੀ ਵੀ ਅਸੀਂ ਓਪਨਲੀ ਕਹਿੰਦੇ ਅਸੀਂ ਇਹਨਾਂ ਨੂੰ ਮਾਰਾਂਗੇ। ਹੁਣ ਅਮਰੀਕਾ ਤੇ ਕੈਨੇਡਾ ਵੀ ਭਾਜੀ ਪਾਉਣਗੇ, ਪਰ ਉਹ ਭਾਜੀ ਪਾ ਕੇ ਕੀ ਕਰਨਗੇ? ਭਾਰਤ ਤੋਂ ਤਾਂ ਕੁਛ ਬਹੁਤਾ ਹੋਣਾ ਨਹੀਂ, ਮੈਂ ਅੱਜ ਵੀ ਕਹਿਣ ਨੂੰ ਤਿਆਰ ਹਾਂ। ਸਿੱਖਾਂ ਨੂੰ ਬਲੀ ਦਾ ਬੱਕਰਾ ਬਣਾਉਣ ਦੀ ਕੋਸ਼ਿਸ਼ ਕਰਨਗੇ, ਹੁਣ ਨਹੀਂ ਬਣਦੇ। ਇਹਨਾਂ ਦੇ ਆਪਦੇ ਬੰਦਿਆਂ ਨੇ ਕਿਹਾ ਵੀ ਹੁਣ ਚੁਰਾਸੀ ਨਾ ਸਮਝਿਓ, ਹੁਣ ਸਿੱਖ ਬਹੁਤ ਸਿਆਣੇ ਹੋ ਗਏ ਇਸ ਮਾਮਲੇ 'ਚ। ਤੇ ਅਗਲੀ ਗੱਲ ਇਹ ਹੈ ਵੀ ਅਮਰੀਕਾ ਜਿਹੜਾ ਕੈਨੇਡਾ ਤੇ ਅਮਰੀਕਾ ਹੈ, ਉਹ ਭਾਰਤ ਨੂੰ ਆਪਦੇ ਜਿਹੜਾ ਹੈਗਾ ਕੈਂਪ ਉਹਦੇ 'ਚ ਕਰਨ 'ਚ ਕਾਮਯਾਬ ਹੋ ਜਾਣਗੇ।
ਇੱਕ ਗੱਲ ਇਹ ਵੀ ਸਮਝਣ ਦੀ ਹੈ ਕਿ ਜਿਹੜੇ ਕੈਨੇਡਾ 'ਚ ਖਾਲਿਸਤਾਨ ਦੇ ਝੰਡੇ ਲਹਿਰਾਏ ਜਾਂਦੇ ਨੇ, ਇੱਕ ਪਾਸੇ ਭਾਰਤ ਦੇ ਝੰਡੇ, ਗੁਰਪਤਵੰਤ ਪੰਨੂ ਦੀ ਗੱਲ ਲੈ ਲਈਏ ਤੇ ਭਾਰਤੀ ਏਜੰਸੀਆਂ ਵੱਲੋਂ ਕੈਨੇਡਾ ਵਿੱਚ ਖਾਲਿਸਤਾਨ ਦੇ ਜਿਹੜੇ ਕਾਰਕੁਨ ਨੇ ਉਹਨਾਂ ਦੇ ਕਤਲਾਂ ਦੀ ਗੱਲ ਕਰ ਲਈਏ, ਇਹ ਸਾਰਾ ਕੁਝ ਨਿਰੋਲ ਪੋਲੀਟੀਕਲੀ ਮੋਟੀਵੇਟਡ ਹੈ ਜਾਂ ਇਹਦੇ ਵਿੱਚ ਕੋਈ ਧਾਰਮਿਕ ਜਾਂ ਜਜ਼ਬਾਤੀ ਤੱਤ ਵੀ ਹੈਗੇ ਨੇ?
ਦੇਖੋ, ਧਾਰਮਿਕ ਤੱਤ ਤਾਂ ਕਿਤੇ ਹੈ ਨਹੀਂ, ਇਹ ਹੈ ਤਾਂ ਪੋਲੀਟੀਕਲੀ ਜਜ਼ਬਾਤੀ ਜ਼ਰੂਰ ਹੁੰਦਾ, ਕਿਉਂਕਿ ਧਰਮ ਦੇ ਨਾਂ 'ਤੇ, ਇਸ ਕਰਕੇ ਉਹਨੂੰ ਆਪਾਂ ਧਾਰਮਿਕ ਤੱਤ ਵੀ ਮਾੜਾ ਮੋਟਾ ਕਹਿ ਸਕਦੇ ਹਾਂ। ਪਰ ਜੇ ਆਪਾਂ ਕਹੀਏ ਧਰਮ ਦੀ, ਸਿੱਖ ਧਰਮ ਨੂੰ ਅੱਗੇ ਵਧਾਉਣ ਦੀ, ਸਿੱਖ ਫਲਸਫੇ ਨੂੰ ਅੱਗੇ ਵਧਾਉਣ ਦੀ, ਉਹ ਗੱਲ ਨਹੀਂ ਹੈ ਇਹਦੇ 'ਚ। ਤੇ ਦੂਜੀ ਗੱਲ ਨਾ ਹੀ ਰਾਜ ਕਰਨ ਦੀ ਹੈ। ਇਹ ਵੀ ਨਹੀਂ ਵੀ ਸਿੱਖਾਂ ਨੂੰ ਇਹਦੇ ਨਾਲ ਕੋਈ ਰਾਜ ਮਿਲ ਜਾਣਾ। ਸਿੱਖਾਂ ਨੇ ਜੇ ਰਾਜ ਲੈਣਾ, ਉਹ punjab 'ਚ ਆਪ ਹੀ ਲੈਣਾ, ਉੱਥੇ ਵੋਟਾਂ ਨਾਲ ਹੀ ਲਏ ਹੀ ਹੋਏ ਇੱਕ ਕਿਸਮ ਦਾ। ਸੋ ਇਸ ਕਰਕੇ ਇਹ ਜਿਹੜੀਆਂ ਗਤੀਵਿਧੀਆਂ ਨੇ, ਇਹ ਕੋਈ ਨਾ ਕੋਈ ਚਾਲਾਂ ਨੇ, ਕੋਈ ਖਾਸ ਬੰਦੇ ਨੇ ਜਿਹੜੇ ਸਿੱਖੀ ਦਾ ਹੁੰਦਾ ਹੈ। ਤਾਂ ਇੱਥੇ ਵੀ ਇੱਕ ਨਿਹੰਗ ਸਿੰਘ ਨੇ ਕਹਿਤਾ ਵੀ ਇਹ ਤਾਂ ਜੀ ਅਸੀਂ ਹਵਨ ਕਰਾਂਗੇ ਉੱਥੇ ਰਾਮ ਮੰਦਰ ਦਾ ਜਾ ਕੇ। ਹੁਣ ਸਿੱਖੀ ਤਾਂ ਕਿਤੇ ਹਵਨ ਹੈ ਨਹੀਂ, ਫਿਰ ਉਹ ਸਿੱਖ ਕਿੱਥੋਂ ਆਉਂਦੇ ਹੋਗੇ? ਤੇ ਬਾਬੇ ਨਾਨਕ ਨੇ ਤਾਂ ਜਨੇਊ ਨਹੀਂ ਪਹਿਨਿਆ ਸੀ। ਸੋ ਇਸ ਕਰਕੇ ਇਹ ਜਿਹੜਾ ਕਹਿਣਾ ਵੀ ਅਸੀਂ ਹਵਨ ਕਰਾਂਗੇ, ਉਹ ਹਵਨ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਹਮਣੇ ਦਿਖਾ ਸੀ। ਉਹ ਕਹਿੰਦੇ ਜੀ ਅਸੀਂ ਹਵਨ ਕਰਕੇ ਆਹ ਕਰਾਂਗੇ, ਦੇਵੀ ਪ੍ਰਗਟ ਕਰਾਂਗੇ। ਉਹ ਕਰੀ ਗਏ, ਘੀ ਘੂ ਪਾ ਕੇ ਹਵਨ ਹੋਣ 'ਚ ਨਿਕਲਿਆ ਤਾਂ ਕੁਝ ਨਹੀਂ। ਗੁਰੂ ਸਾਹਿਬ ਨੇ ਫਿਰ ਸ੍ਰੀ ਸਾਹਿਬ ਕੱਢ ਕੇ ਦਿਖਾਇਆ ਵੀ ਆਹ ਹੈ ਅਸਲੀ ਭਗਉਤੀ ਤਾਂ ਜਿਹੜੀ ਤੁਸੀਂ ਕਹਿੰਦੇ ਹੋ। ਸੋ ਇਸ ਕਰਕੇ ਇਹ ਇਹ ਕਹੀ ਜਾਂਦੇ ਸੀ ਹਵਨ ਕਰਾਂਗੇ ਜੀ, ਸਾਡੇ ਉੱਨੀ ਅਠਾਰਾਂ ਸੌ ਅਠਵੰਜਾ 'ਚ ਵੀ ਹਵਨ ਕਰਿਆ ਸੀ। ਸੋ ਇੱਦਾਂ ਦੇ ਕੁਝ ਬੰਦੇ ਚੁਣ ਲਏ ਨੇ, ਇੱਦਾਂ ਦੇ ਕੁਝ ਬੰਦੇ ਲੈ ਲਏ ਨੇ, ਜੋ ਤੁਸੀਂ ਕਿਹਾ ਸੈਂਟੀਮੈਂਟਲ ਬਣਾ ਲਏ ਨੇ, ਧਰਮ ਦੇ ਨਾਂ 'ਤੇ ਗੁੰਮਰਾਹ ਕਰ ਲੈਣਾ ਤੇ ਜਾਂ ਭਾੜੇ ਦੇ ਬਣਾ ਲੈਣਾ, ਇਹ ਕੋਈ ਔਖਾ ਕੰਮ ਨਹੀਂ ਹੁੰਦਾ। ਸਟੇਟ ਬੜੀ ਵੱਡੀ ਚੀਜ਼ ਹੁੰਦੀ ਹੈ ਤੇ ਇੰਡੀਅਨ ਸਟੇਟ ਵੀ ਕਰ ਰਹੀ ਹੈ, ਉਹਦੇ 'ਚ ਇਹੋ ਜਿਹਾ ਕੁਝ ਬਹੁਤ ਹੋ ਰਿਹਾ। ਹੁਣ ਤੁਸੀਂ ਦੇਖ ਲਓ, ਤਿੰਨ ਚਾਰ ਉਦਾਹਰਨਾਂ ਅਸੀਂ ਜੇ ਲਈਏ, ਅੰਮ੍ਰਿਤਪਾਲ ਦਾ ਜਿਹੜਾ ਵਰਤਾਰਾ ਸੀ ਕਿੱਡਾ ਤੇਜ਼ ਚੱਲਿਆ ਸੀ, ਜਿੱਦੇ ਉਹਨੂੰ ਅਰੈਸਟ ਕਰ ਲਿਆ, ਹਾਲਾਂਕਿ ਉੱਥੇ ਡਿਬਰੂਗੜ੍ਹ ਕਿਉਂ ਭੇਜਿਆ ਵੀ ਤੁਸੀਂ, ਇਹ ਚਾਲ ਸੀ ਸਰਕਾਰ ਦੀ, ਤੇ ਉਹਦੇ ਬਾਪ ਨੂੰ ਤੰਗ ਕਰ, ਉਹਦੀ ਘਰ ਵਾਲੀ ਨੂੰ ਤੰਗ ਕਰ, ਪਰੰਤੂ ਮੁੜ ਕੇ ਉਹ ਲੱਭਿਆ ਕਿਤੇ ਉਹਦਾ ਵਰਤਾਰਾ? ਜੇ ਉਹ ਵਰਤਾਰਾ ਲੋਕਾਂ ਦਾ ਵਰਤਾਰਾ ਹੁੰਦਾ ਫਿਰ ਤਾਂ ਕੁਛ ਦੇਰ ਤਾਂ ਚੱਲਦਾ। ਦੀਪ ਸਿੱਧੂ ਵਾਲਾ ਵਰਤਾਰਾ ਕਿੱਡਾ ਸੀ, ਉਹ ਕਿਸਾਨ ਅੰਦੋਲਨ ਨੂੰ ਤੋੜਨ ਵਾਲਾ ਵਰਤਾਰਾ ਸੀ, ਮੁੜ ਕੇ ਲੱਭਿਆ। ਨਿਹੰਗਾਂ ਦਾ ਅਮਨ ਜਿਹੜਾ ਨਿਹੰਗ ਹੈ, ਉਹਨੇ ਜਿਹੜਾ ਵਰਤਾਰਾ ਕਰਿਆ ਕਿ ਜੀ ਸਾਡੇ ਸਰਵ ਗ੍ਰੰਥ ਦੀ ਬੇਅਦਬੀ ਹੋਈ ਆ, ਫਲਾਣਾ ਬੰਦਾ ਆਦਮ ਹੋਇਆ ਕਰਕੇ ਟੰਗਤਾ ਉੱਥੇ, ਉਹ ਵਰਤਾਰਾ ਮੁੜ ਕੇ ਲੱਭਿਆ। ਸੋ ਇਸ ਕਰਕੇ ਆਪਾਂ ਨੂੰ ਬੜਾ ਸਪਸ਼ਟ ਹੋ ਜਾਣਾ ਚਾਹੀਦਾ ਵੀ ਸਿੱਖ ਨਾ ਤਾਂ ਇਸ ਤਰ੍ਹਾਂ ਐਡੀ ਛੇਤੀ ਗੁੰਮਰਾਹ ਹੁੰਦੇ ਨੇ। ਜੇ ਐਡੀ ਛੇਤੀ ਗੁੰਮਰਾਹ ਹੋਣਾ ਹੁੰਦਾ ਹੁਣ ਤਾਂ ਹਾਲਤ ਹੋਰ ਨੇ। ਚੁਰਾਸੀ ਦੇ ਵਿੱਚ ਜਿੱਡਾ ਵੱਡਾ ਹਮਲਾ ਹੋਇਆ ਸੀ ਦਰਬਾਰ ਸਾਹਿਬ ਦੇ ਉੱਤੇ, ਜੋ ਕੁਛ ਹੋਇਆ ਸੀ, ਉਦੋਂ ਸਿੱਖਾਂ ਨੇ ਇੱਥੇ ਹਿੰਦੂਆਂ ਦਾ ਕਤਲੇਆਮ ਕਰ ਦੇਣਾ ਸੀ। ਦਿੱਲੀ 'ਚ ਸਿੱਖਾਂ ਦਾ ਤਾਂ ਕਤਲੇਆਮ ਹੋ ਗਿਆ, ਉੱਥੇ ਸਟੇਟ ਨੇ ਨਹੀਂ ਬਚਾਏ, ਉਹਦੇ ਸਿੱਖਾਂ ਸਿੱਖ ਨਹੀਂ ਬਾਹਰ ਨਿਕਲ ਗਏ। ਠੀਕ ਹੈ, ਮਨਾਂ 'ਚ ਫਰਕ ਸੀਗਾ, ਕਈ ਬੰਦਿਆਂ ਨੇ ਸ਼ਰਾਰਤ ਵੀ ਕਰਨ ਦੀ ਕੋਸ਼ਿਸ਼ ਕਰੀ ਉਹ ਦੋਵਾਂ ਧਿਰਾਂ ਨੇ, ਪਰ ਸਿੱਖਾਂ ਨੇ ਕੋਈ ਕਤਲੇਆਮ ਨਹੀਂ ਕਰਿਆ। ਇਹ ਨਹੀਂ ਹੈ ਵੀ ਸਿੱਖ ਕਮਜ਼ੋਰ ਸੀਗੇ, ਸਿੱਖ ਇੱਕ ਇੱਕ ਦਸ ਦਸ ਨੂੰ ਟੱਕਰਦਾ। ਗੁਰੂ ਸਾਹਿਬ ਨੇ ਕਿਹਾ ਸਵਾ ਲੱਖ ਸੇ ਇੱਕ ਲੜਾਊ ਹੈ, ਇਹ ਐਵੇਂ ਨਹੀਂ ਹੈ ਗੱਲ। ਸੋ ਇਸ ਕਰਕੇ ਸਿੱਖ ਸ਼ਾਂਤੀ ਪਸੰਦ ਨੇ, ਪਰ ਆਪਣੀ ਅਣਖ ਨਾਲ ਰਹਿਣਾ ਚਾਹੁੰਦੇ ਨੇ। ਉਹ ਇਨੋਵੇਟਿਵ ਨੇ, ਉਹ ਐਂਟਰਪ੍ਰੈਨਰਸ਼ਿਪ ਹੈ ਜਿਹਨੂੰ ਅਸੀਂ ਕਹਿੰਦੇ ਹਾਂ, ਮਤਲਬ ਕਿ ਉਹ ਜੁਗਤੀ ਵੀ ਨੇ ਇਨੋਵੇਟਿਵ, ਉਹ ਖੋਜੀ ਵੀ ਨੇ ਅਤੇ ਉਹ ਜੋਖਮ ਲੈ ਕੇ ਨਵਾਂ ਕੰਮ ਵੀ ਕਰ ਸਕਦੇ ਨੇ। ਅਤੇ ਆਹ ਦੇਖ ਲਓ, ਕੰਬਾਈਨਾਂ ਕੰਬੂਈਨਾਂ ਸਭ ਸਿੱਖਾਂ ਨੇ ਬਣਾਈਆਂ ਨੇ ਉਰੇ। ਅਤੇ ਇਸ ਕਰਕੇ ਇਹ ਐਨਾ ਨਾ ਸਮਝੀਏ, ਸਿੱਖਾਂ ਦਾ ਆਪਣਾ ਇੱਕ ਇਤਿਹਾਸ ਹੈ, ਆਪਣੀ ਇੱਕ ਕੌਮ ਹੈ, ਆਪਣਾ ਉਹਨਾਂ ਦੇ ਗ੍ਰੰਥ ਨੇ, ਆਪਣਾ ਉਹਨਾਂ ਦਾ ਪੂਜਾ ਪਾਠ ਦਾ ਢੰਗ ਹੈ। ਪਰ ਉਹ ਸਾਰੀ ਦੁਨੀਆ 'ਚ ਇੱਕ ਗੱਲ 'ਤੇ ਖੜ੍ਹੇ ਨੇ, ਬਾਬੇ ਨਾਨਕ ਦੇ ਫਲਸਫੇ 'ਤੇ, ਨਾ ਕੋ ਬੈਰੀ ਨਾ ਹੈ ਬੇਗਾਨਾ, ਸਗਲ ਸੰਗ ਹਮਕੋ ਬਣਾਈ, ਸਰਬ ਸਭੇ ਸਾਂਝੀ ਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਬਾਹਰਾ ਜੀਓ। ਅਤੇ ਅਣਖ ਨਾਲ ਰਹਿੰਦੇ ਨੇ, ਗਿਆਨ ਪ੍ਰਾਪਤ ਕਰਦੇ ਨੇ ਅਤੇ ਗਿਆਨ ਪ੍ਰਾਪਤ ਕਰਕੇ ਆਪਦਾ ਕੰਮ ਕਰਦੇ ਨੇ, ਕਿਰਤ ਕਰਦੇ ਨੇ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਉਹ ਦਸਵੰਧ ਕੱਢਦੇ ਨੇ, ਉਹ ਆਪਦੇ ਧਰਮ ਦੀ ਵਾਸਤੇ ਜਾਨ ਦੇਣ ਨੂੰ ਤਿਆਰ ਨੇ। ਇਕੱਲੇ ਆਪਦੇ ਧਰਮ ਵਾਸਤੇ ਨੂੰ ਦੁਨੀਆ ਦੇ ਵਿੱਚ ਜਿੱਥੇ ਵੀ ਕੋਈ ਭੀੜ ਪੈਂਦੀ ਹੈ, ਉੱਥੇ ਜਾ ਕੇ ਲੰਗਰ ਲਾ ਦਿੰਦੇ ਨੇ, ਉੱਥੇ ਜਾ ਕੇ ਭਾਈ ਕਨ੍ਹਈਆ ਬਣ ਜਾਂਦੇ ਨੇ। ਸੋ ਇਹ ਸਿੱਖੀ ਦੀ ਵੱਡੀ ਚੀਜ਼ ਹੈ। ਹੁਣ ਤੱਕ ਇਹਨੂੰ ਬਦਨਾਮ ਕਰਿਆ ਹੋਇਆ ਸੀ, ਪਰ ਆਹ ਕਿਸਾਨ ਅੰਦੋਲਨ ਵੇਲੇ ਸਿੱਖੀ ਦਾ ਬਹੁਤ ਵੱਡੀ ਕਲਗੀ ਉੱਚੀ ਹੋ ਗਈ ਸੀ। ਹੁਣ ਕੁਛ ਸ਼ਾ ਤਾਕਤਾਂ ਜਿਹੜੀਆਂ ਨੇ, ਸ਼ਾਤਰ ਤਾਕਤਾਂ, ਉਹ ਕੁਛ ਸਿੱਖੀ ਸਰੂਪ ਵਾਲੇ ਬੰਦਿਆਂ ਨੂੰ ਲੈ ਕੇ ਜਾਂ ਸਿੱਖੀ ਸਰੂਪ ਵਾਲੇ ਬੰਦੇ ਬਣਾ ਕੇ, ਕਿਉਂਕਿ ਉਹ ਸ਼ਹੀਨ ਬਾਗ ਦੇ ਮੋਰਚੇ 'ਚ ਇਹ ਵੀ ਦੇਖਿਆ ਗਿਆ ਸੀ ਵੀ ਹਿੰਦੂ ਜਿਹੜੀਆਂ ਔਰਤਾਂ ਸੀ ਆਰ ਐਸ ਐਸ ਦੀਆਂ, ਉਹੀ ਬੁਰਕੇ ਪਾ ਕੇ ਉੱਥੇ ਪਹੁੰਚੀਆਂ ਸੀ। ਸੋ ਸਿੱਖੀ ਸਰੂਪ ਬਣਾ ਕੇ ਸਿੱਖੀ ਸਰੂਪ ਨੂੰ, ਸਿੱਖ ਧਰਮ ਨੂੰ ਮੈਂ ਕਹਾਂਗਾ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਇਹ ਕੋਸ਼ਿਸ਼ਾਂ ਮੱਸਾ ਰੰਗੜ ਵੀ ਸਫਲ ਨਹੀਂ ਹੋਇਆ ਸੀ। ਇਹ ਕੋਸ਼ਿਸ਼ਾਂ 'ਚ ਬੜੇ ਵੱਡੇ ਵੱਡੇ ਜ਼ਾਲਮ ਸਫਲ ਨਹੀਂ ਹੋਏ ਸੀ। ਇਹਦੇ 'ਚ ਜੇ ਕਹਿਣ ਜਿਹੜੇ ਬੜੇ ਪੁਜਾਰੀ ਸੀਗੇ, ਉਹ ਨਹੀਂ ਸਫਲ ਹੋਏ ਸੀ। ਸਿੱਖੀ ਪ੍ਰਫੁੱਲਤ ਹੁੰਦੀ ਰਹੇਗੀ, ਹੁਣ ਵੀ ਹੋਏਗੀ। ਮੇਰੀ ਇੱਕੋ ਬੇਨਤੀ ਹੈ ਵੀ ਗੁਰਬਾਣੀ 'ਤੇ ਟੇਕ ਰੱਖੋ, ਗੁਰਬਾਣੀ ਦੇ ਉਦੇਸ਼ ਨੂੰ ਸਮਝੋ। ਜਾਤ ਪਾਤ ਧਰ ਧਰਮ ਤੁਹਾਡਾ ਆਪਣਾ ਉੱਚਾ ਹੈ। ਆਪਾਂ ਇਨਸਾਨੀਅਤ ਦੀ ਗੱਲ ਕਰਦੇ ਹਾਂ, ਰੂਹਾਨੀਅਤ ਦੀ ਗੱਲ ਕਰਦੇ ਹਾਂ, ਆਪਾਂ ਅਰਥਚਾਰੇ ਦੀ ਗੱਲ ਕਰਦੇ ਹਾਂ, ਆਪਾਂ ਰਾਜਨੀਤੀ ਦੀ, ਜਿਵੇਂ ਤੁਸੀਂ ਕਿਹਾ, ਹੋਰ ਕੋਈ ਧਰਮ ਤਾਂ ਗੱਲ ਹੀ ਨਹੀਂ ਕਰਦਾ ਰਾਜਨੀਤੀ ਦੀ, ਨਾ ਅਰਥਚਾਰੇ ਦੀ ਕਰੇ, ਨਾ ਸਮਾਜ ਦੀ ਕਰੇ। ਉਹ ਤਾਂ ਕਹਿੰਦਾ ਭਾਈ ਆਪਦੀ ਮੁਕਤੀ ਕਰੋ। ਅਸੀਂ ਤਾਂ ਕਹਿੰਦਾ ਮੁਕਤੀ ਸਾਨੂੰ ਲੋੜ ਹੀ ਨਹੀਂ ਹੈ। ਕਹਿੰਦਾ ਨਰਕ ਨਾ ਚਾਹੋ, ਸੁਰਗ ਨਾ ਚਾਹੋ, ਨਰਕ ਨਾ ਚਾਹੋ, ਨਰਕ ਸੁਰਗ ਦੋ ਦੋ ਇਰਾਦੇ ਹੈ। ਹਮ ਕਾ ਕਿਆ ਨਰਕ ਕਿਆ ਸੁਰਗ ਵਿਚਾਰਾ, ਹਮ ਕਾਹੂ ਕੀ ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਇਰਾਦੇ, ਹਮ ਕਾਹੂ ਕੀ ਕਾਣ ਨ ਕਰਤੇ ਆਪਣੇ ਗੁਰ ਪ੍ਰਸਾਦੇ। ਸੋ ਕੋਈ ਅਸੀਂ ਮੁਕਤੀ ਮੁਕਤੀ ਮੁਕਤ ਨਾ ਚਾਹੋ ਹੈਂ। ਸੋ ਇਸ ਕਰਕੇ ਜਿਹੜੀ ਸਿੱਖੀ ਹੈ, ਸਿੱਖੀ ਸੰਸਾਰ 'ਚ ਇੱਕ ਉੱਚਾ ਫਲਸਫਾ ਹੈ।
ਮਨੁੱਖਤਾ ਦਾ ਫਲਸਫਾ ਹੈ, ਮਿਹਨਤ ਦਾ ਫਲਸਫਾ ਹੈ, ਕਿਰਤੀਆਂ ਦਾ ਫਲਸਫਾ ਹੈ, ਬਰਾਬਰਤਾ ਦਾ ਫਲਸਫਾ ਹੈ, ਪਿਆਰ ਦਾ ਫਲਸਫਾ ਹੈ, ਪ੍ਰੇਮ ਭਾਵਨਾ ਰਹਿਣ ਦਾ ਫਲਸਫਾ ਹੈ, ਸ਼ਾਂਤੀ ਕੁਦਰਤ ਨਾਲ ਇੱਕੋ ਜਿਹਾ ਜੀਵਨ ਬਤੀਤ ਕਰਨ ਦਾ ਫਲਸਫਾ ਹੈ। ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ ਸਿਆਸਤ ਦੇ ਨਾਂ ਤੇ, ਪਰ ਸਫਲ ਨਹੀਂ ਹੋਣਗੇ। ਥੋੜ੍ਹਾ ਬਹੁਤਾ ਨੁਕਸਾਨ ਹਮੇਸ਼ਾ ਹੁੰਦਾ।
ਬਹੁਤ ਬਹੁਤ ਸ਼ੁਕਰੀਆ ਜੀ ਗਰਗ ਸਾਹਿਬ। ਸੋ ਇਹ ਸਨ ਸਾਡੇ ਨਾਲ ਡਾਕਟਰ ਪਿਆਰਾ ਲਾਲ ਗਰਗ ਜੀ, ਜਿਨ੍ਹਾਂ ਜੇ ਜਿਨ੍ਹਾਂ ਨੇ ਬੜੀ ਬੇਬਾਕੀ ਨਾਲ ਇਸ ਮਸਲੇ ਤੇ ਸਾਡੇ ਨਾਲ ਗੱਲ ਕੀਤੀ। ਤੇ ਅੱਗੇ ਇਹ ਸਾਰਾ ਸਿਆਸੀ, ਧਾਰਮਿਕ ਜਾਂ ਜਜ਼ਬਾਤੀ ਕਹਿ ਲਈਏ, ਸਾਰਾ ਮਸਲਾ ਕੀ ਰੁਖ ਫੜੂਗਾ, ਇਹ ਸਮਾਂ ਦੱਸੂਗਾ। ਸੋ ਉਦੋਂ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।